ਸੋ ਸਾਰੇ ਹੀ ਸਤਿਕਾਰਯੋਗ ਲੋਕਾਂ ਦਾ Nirmal Patwari YouTube channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਤੁਹਾਡੇ ਨਾਲ ਅਸੀਂ ਜਿਹੜਾ ਬਹੁਤ ਇੱਕ ਮਹੱਤਵਪੂਰਨ ਜਿਹੜਾ ਵਿਸ਼ਾ ਹੈ, ਜਿਹੜਾ ਜ਼ਮੀਨ ਜਾਇਦਾਦ ਨਾਲ ਸੰਬੰਧਿਤ ਹੈ, ਕੋਈ ਵਿਅਕਤੀ ਜ਼ਮੀਨ ਜਾਇਦਾਦ ਦੇ ਵਿੱਚੋਂ ਕਿਵੇਂ ਆਪਣਾ ਹੱਕ ਗਵਾਉਂਦਾ ਹੈ ਔਰ ਕਿਹੜੇ ਕਾਨੂੰਨ ਤਹਿਤ ਗਵਾਉਂਦਾ ਹੈ ਔਰ ਉਹ ਜਿਹੜਾ ਹੱਕ ਗੁਆਚਿਆ ਹੈ, ਉਹ ਅਗਲੇ ਵਾਰਸਾਂ ਤੇ ਕੀ ਪ੍ਰਭਾਵ ਪਾਉਂਦਾ ਹੈ। ਔਰ ਕੋਈ ਵਿਅਕਤੀ ਆਪਣੇ ਵਾਰਸ ਜਿਹੜਾ ਮੁਤਵੱਫੀ ਹੈ, ਕੋਈ ਆਪਣੇ ਵੱਡੇ ਬਜ਼ੁਰਗ ਦਾ ਜਾਂ ਭੈਣ ਦਾ, ਭਰਾ ਦਾ, ਘਰਵਾਲੀ ਦਾ, ਪਿਤਾ ਦਾ, ਦਾਦਾ ਜੀ ਦਾ, ਕਿਸੇ ਵੀ ਵਾਰਸ ਦਾ ਜੇ ਕੋਈ ਕਤਲ ਕਰ ਦੇਵੇ ਤਾਂ ਕੀ ਉਹ ਜ਼ਮੀਨ 'ਚੋਂ ਆਪਣਾ ਹੱਕ ਲੈ ਸਕਦਾ ਹੈ ਜਾਂ ਨਹੀਂ? ਇਹਦੇ ਬਾਰੇ ਅੱਜ ਅਸੀਂ ਤੁਹਾਡੇ ਨਾਲ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਜਿਹੜੇ ਪੂਰੇ ਤੱਥਾਂ ਤਹਿਤ, ਤਾਂ ਜੋ ਲੋਕਾਂ ਨੂੰ, ਹਰ ਜ਼ਮੀਨ ਦੇ ਮਾਲਕ ਨੂੰ, ਹਰ ਜ਼ਮੀਨ ਦੇ ਵਾਰਸ ਨੂੰ ਇਸ ਗੱਲ ਦਾ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਜ਼ਮੀਨ ਜਿਹੜੀ ਹੈ ਉਸ ਹੱਕ ਤੋਂ ਉਹ ਵਾਂਝਾ ਹੋ ਜਾਂਦਾ ਹੈ ਜਾਂ ਨਹੀਂ ਹੁੰਦਾ। ਸੋ ਉਹਦੇ ਬਾਰੇ ਅੱਜ ਤੁਹਾਡੇ ਨਾਲ ਅਸੀਂ ਇਹ ਵੀਡੀਓ ਲੈ ਕੇ ਆ ਰਹੇ ਹਾਂ। ਤੁਹਾਨੂੰ ਸਾਰਾ ਇਹਦੇ ਬਾਰੇ ਦੱਸਾਂਗੇ ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੀ ਸਮਾਜ ਦੇ ਵਿੱਚ ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ ਔਰ ਕੋਈ ਵੀ ਬੰਦਾ ਗੈਰ ਕਾਨੂੰਨੀ ਕੰਮ ਕਰਨ ਤੋਂ ਪਹਿਲਾਂ ਹੀ ਸੋਚੇ, ਕਿਉਂਕਿ ਉਹਨੂੰ ਜਾਇਦਾਦ ਮਿਲਣੀ ਹੈ ਜਾਂ ਨਹੀਂ ਮਿਲਣੀ। ਸੋ ਇਹਦੇ ਬਾਰੇ ਵੇਰਵੇ ਸਹਿਤ ਆਪਾਂ ਗੱਲ ਕਰਦੇ ਹਾਂ। ਸੋ ਆਓ ਆਪਾਂ ਤੁਹਾਡੇ ਨਾਲ ਅੱਜ ਇਸ ਬਹੁਤ ਮਹੱਤਵਪੂਰਨ ਵਿਸ਼ੇ ਤੇ, ਜੋ ਕਿ ਜ਼ਮੀਨ ਜਾਇਦਾਦ ਦੇ ਜਿੰਨੇ ਵੀ ਝਗੜੇ ਹੁੰਦੇ ਆ, ਵਿਰਾਸਤੀ ਹੱਕਾਂ ਦੇ ਜਿੰਨੇ ਝਗੜੇ ਹੁੰਦੇ ਆ, ਉਹਨਾਂ ਨਾਲ ਸੰਬੰਧਿਤ ਜਿਹੜੀਆਂ ਬਹੁਤ ਸਾਰੀਆਂ ਕਨਫਿਊਜ਼ਨਾਂ, ਜਿਹੜੀਆਂ ਬਹੁਤ ਸਾਰੀਆਂ ਮਤਲਬ ਤੁਹਾਨੂੰ ਜਿਹੜੀਆਂ ਛੁਪੀਆਂ ਗੱਲਾਂ ਜਿਹੜੀਆਂ ਤੁਹਾਨੂੰ ਨਹੀਂ ਪਤਾ, ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੌਣ ਵਾਰਸ, ਕਿਹੜਾ ਵਾਰਸ ਆਪਣਾ ਜਿਹੜਾ ਹੱਕ ਗਵਾਉਂਦਾ ਹੈ ਤੇ ਕਿਵੇਂ ਗਵਾਉਂਦਾ ਹੈ, ਕਿਹੜੇ ਐਕਟ ਤਹਿਤ ਗਵਾਉਂਦਾ ਹੈ, ਕਿਵੇਂ ਉਹ ਮਾਲਕ ਬਣਨਾ ਚਾਹੁੰਦਾ ਹੈ ਔਰ ਉਹਦੇ ਬਾਰੇ ਸਾਰੀ ਵੇਰਵੇ ਸਹਿਤ ਗੱਲ ਕਰਾਂਗੇ। ਜ਼ਮੀਨ ਮਾਲਕ ਦਾ ਕਤਲ ਕਰਨ ਵਾਲਾ ਕੋਈ ਵਿਅਕਤੀ ਜਿਹੜਾ ਜ਼ਮੀਨ ਮਾਲਕ ਦਾ ਕਤਲ ਕਰ ਦੇਵੇ ਵਾਲਾ ਵਾਰਸ, ਉਹਦਾ ਕੋਈ ਵੀ ਵਾਰਸ, ਫਰਜ਼ ਕਰ ਲਓ ਭਰਾ ਦਾ, ਭੈਣ ਦਾ, ਪਿਓ ਦਾ, ਦਾਦੇ ਦਾ, ਕੋਈ ਵੀ ਕਿਸੇ ਇੱਕ ਦੂਜੇ ਨੂੰ ਨੁਕਸਾਨ ਪਹੁੰਚਾ ਦੇਵੇ ਆਪਣੀ ਉਸ ਪੀੜ੍ਹੀ ਦੇ ਵਿੱਚੋਂ ਜਾਂ ਬਾਹਰੋਂ, ਜਿਸ ਤੋਂ ਵੀ ਆਪਾਂ ਆਪਣੀ ਜਾਇਦਾਦ ਲੈਣੀ ਚਾਹੁੰਦੇ ਹਾਂ, ਆਪਾਂ ਨੂੰ ਲੱਗਦਾ ਵੀ ਇਹ ਜਾਇਦਾਦ ਮੈਨੂੰ ਮਿਲ ਜਾਵੇ, ਸ਼ਾਇਦ ਇਹ ਜਾਇਦਾਦ ਇਹਨੂੰ ਮਾਰ ਕੇ ਮੈਨੂੰ ਮਿਲ ਜਾਵੇ। ਸੋ ਉਹਦੇ ਬਾਰੇ ਅੱਜ ਆਪਾਂ ਇਹ ਗੱਲ ਕਰਾਂਗੇ, ਉਹ ਹੱਕਦਾਰ, ਉਹ ਕਤਲ ਕਰਨ ਵਾਲਾ ਵਾਰਸ ਹੱਕਦਾਰ ਹੈ ਜਾਂ ਨਹੀਂ ਔਰ ਜ਼ਮੀਨ ਜਾਇਦਾਦ ਵਿੱਚੋਂ ਮਾਲਕੀ ਹੱਕ ਕਿਵੇਂ ਗਵਾਚਦਾ ਹੈ। ਸੋ ਇਹਦੇ ਬਾਰੇ ਵੀ ਤੁਹਾਨੂੰ ਪੂਰੀ ਡਿਟੇਲ ਨਾਲ ਆਪਾਂ ਗੱਲ ਦੱਸਦੇ ਹਾਂ। ਨੰਬਰ 1, ਹਿੰਦੂ ਵਿਰਾਸਤ ਐਕਟ 1956 ਦੀ ਧਾਰਾ 24, ਜਿਹੜੀ 24 ਧਾਰਾ ਹੈ, ਇਹਦੇ ਤਹਿਤ ਜਿਹੜੀ ਵਿਧਵਾ, ਕੋਈ ਵੀ ਵਿਧਵਾ ਹੈ ਜਿਹੜੀ ਦੁਬਾਰਾ ਵਿਆਹ ਕਰ ਲੈਣਾ, ਕੋਈ ਵਿਧਵਾ ਦੁਬਾਰਾ ਵਿਆਹ ਕਰ ਲੈਂਦੀ ਹੈ, ਜਿਹਦੇ 'ਚ ਤਿੰਨ ਸ਼੍ਰੇਣੀਆਂ ਆਉਂਦੀਆਂ ਜਿਹੜੀਆਂ ਮੁੱਢਲੀਆਂ। ਕੋਈ ਵੀ ਵਿਧਵਾ ਜਿਹੜੀ ਹੈ, ਜੇਕਰ ਉਹ ਵਿਰਾਸਤ ਲਾਗੂ ਹੋਣ ਤੋਂ ਪਹਿਲਾਂ, ਕੋਈ ਫਰਜ਼ ਕਰ ਲਓ ਇੰਤਕਾਲ ਦਰਜ ਹੋਣ ਤੋਂ ਪਹਿਲਾਂ, ਜੇਕਰ ਉਹਦੇ 'ਚ ਆਪਣਾ ਪੁੱਤਰ, ਮਰ ਚੁੱਕੇ ਪੁੱਤਰ ਦੀ ਵਿਧਵਾ ਔਰ ਮਰ ਚੁੱਕੇ ਪੁੱਤਰ, ਪੋਤਰੇ ਔਰ ਨਾਲ ਹੀ ਭਰਾ, ਜੇਕਰ ਮਰ ਚੁੱਕੇ ਪੁੱਤਰ, ਪੋਤਰੇ, ਭਰਾ, ਇਹਨਾਂ ਤਿੰਨਾਂ ਦੀਆਂ ਜਿਹੜੀਆਂ ਵਿਧਵਾ ਹੈ, ਜੇ ਕੋਈ ਇਸ ਤਰ੍ਹਾਂ ਦੇ ਕੇਸ ਹੋਣ ਤਾਂ ਉਹ ਜੇਕਰ ਵਿਰਾਸਤ ਲਾਗੂ ਹੋਣ ਤੋਂ ਪਹਿਲਾਂ ਉਹ ਵਿਆਹ ਕਰ ਲੈਂਦੀਆਂ, ਆਪਣਾ ਵਿਰਾਸਤ ਦਰਜ ਹੋਣ ਤੋਂ ਪਹਿਲਾਂ ਵਿਆਹ ਕਰ ਲੈਂਦੀਆਂ, ਤਾਂ ਉਸ ਮੁਤਵੱਫੀ, ਜਿਹੜਾ ਮਰਨ ਵਾਲਾ ਉਹਨਾਂ ਦਾ ਪਤੀ ਹੈ, ਉਹਦੀ ਜਾਇਦਾਦ ਦੇ ਵਿੱਚ ਉਹ ਹਿੱਸਾ ਨਹੀਂ ਲੈ ਸਕਦੀਆਂ। ਔਰ ਜਿਹੜਾ ਹਿੰਦੂ ਵਿਰਾਸਤ ਐਕਟ 1956 ਦੀ ਧਾਰਾ 25, ਇਹ ਬਹੁਤ ਇੰਪੋਰਟੈਂਟ ਹੈ, ਸਭ ਤੋਂ ਇੰਪੋਰਟੈਂਟ, ਵਾਰਸ ਵੱਲੋਂ ਮੁਤਵੱਫੀ ਦਾ ਕਤਲ ਕਰ ਦੇਣਾ। ਜਿਹੜਾ ਉਹਦਾ ਵਾਰਸ ਬਣਨਾ ਚਾਹੁੰਦਾ, ਉਹਨੂੰ ਲੱਗਦਾ ਹੈ ਕਿ ਮੈਂ ਆਪਣੇ ਕਿਸੇ ਵੀ ਰਿਸ਼ਤੇਦਾਰ ਦਾ, ਕਿਸੇ ਆਪਣੇ ਸਕੇ ਸੰਬੰਧੀ ਦਾ, ਔਰ ਜਿਵੇਂ ਆਪਣੇ ਮਾਤਾ ਪਿਤਾ, ਆਪਣੇ ਦਾਦਾ ਜੀ, ਆਪਣੇ ਭੈਣ ਭਰਾ, ਜਾਂ ਕੋਈ ਵੀ ਫਰਜ਼ ਕਰ ਲਓ ਭਰਾ ਦਾ ਬੱਚਾ, ਜਾਂ ਕੋਈ ਵੀ ਆਪਾਂ ਨੂੰ ਲੱਗਦਾ ਵੀ ਇਹਨੂੰ ਮਾਰ ਕੇ ਅੱਗੋਂ ਵੰਸ਼ ਖਤਮ ਹੋ ਜਾਊਗਾ ਤੇ ਜਾਇਦਾਦ ਮੈਨੂੰ ਮਿਲ ਜਾਊਗੀ। ਜਾਂ ਤੁਸੀਂ ਵਿਆਹ ਕਰਵਾਇਆ, ਤੁਸੀਂ ਜੋ ਸੋਚਦੇ ਆ ਵੀ ਮੈਂ ਆਪਣੇ ਪਤੀ ਦਾ ਕਤਲ ਕਰ ਦਿਆਂ ਤੇ ਮੈਨੂੰ ਜਾਇਦਾਦ ਮਿਲ ਜੇ। ਸੋ ਇਹ ਜਿਹੜੀ ਧਾਰਾ 25 ਤਹਿਤ ਹੈ, ਇਹ ਜਿਹੜਾ ਕੋਈ ਵੀ ਮੁਤਵੱਫੀ, ਜਿਹੜਾ ਜਾਇਦਾਦ ਵਾਲਾ ਮਾਲਕ ਮਰਦਾ, ਉਹਨੂੰ ਮੁਤਵੱਫੀ ਕਿਹਾ ਜਾਂਦਾ ਹੈ। ਜਿਹੜਾ ਹੈਗਾ ਇਹਦਾ ਉਰਦੂ ਫਾਰਸੀ ਦਾ ਸ਼ਬਦ ਹੈ ਮੁਤਵੱਫੀ। ਸੋ ਮੁਤਵੱਫੀ ਦਾ ਜੇਕਰ ਕਤਲ ਕਰ ਦੇਵੇ ਤਾਂ ਉਹਨੂੰ ਧਾਰਾ 25 ਤੀਹ ਅਧੀਨ ਜਿਹੜੀ ਹੈ ਉਹ ਜਾਇਦਾਦ ਚੋਂ ਕੋਈ ਹੱਕ ਨਹੀਂ ਮਿਲਦਾ। ਇਹ ਕਾਨੂੰਨ ਹੈ। ਸੋ ਉਹਦੇ ਦੋ ਅਗਾਂਹ ਪਾਰਟ ਬਣੇ ਆ। ਜੇਕਰ ਮੁਤਵੱਫੀ ਦਾ ਕਤਲ ਕਰਦਾ ਹੈ, ਉਹਦਾ ਕੋਈ ਵਾਰਸ, ਉਹਦੀ ਘਰਵਾਲੀ ਜਾਂ ਉਹਦਾ ਬੱਚਾ ਜਾਂ ਉਹਦਾ ਮਤਲਬ ਪੋਤਾ, ਜਾਂ ਵਾਰਸ ਖੁਦ ਜਾਂ ਸ਼ਹਿ ਦੇ ਕੇ, ਜੇ ਵਾਰਸ ਖੁਦ ਜਾਂ ਸ਼ਹਿ ਦੇ ਕੇ ਮਤਲਬ ਕਤਲ ਕਰਾਉਂਦਾ ਹੈ, ਤਾਂ ਵੀ ਮਤਲਬ ਉਹ ਉਹਦਾ ਜਿਹੜਾ ਹੈਗਾ ਹੱਕ ਗੁਆ ਬੈਠਦਾ। ਸੋ ਇਹ ਧਿਆਨ ਨਾਲ, ਇਹ ਸਕਰੀਨ ਤੇ ਅਸੀਂ ਪੂਰਾ ਡਿਟੇਲ ਨਾਲ ਇਸ ਕਰਕੇ ਲਿਖਿਆ ਬਲੈਕ ਬੋਰਡ ਤੇ, ਤਾਂ ਜੋ ਤੁਸੀਂ ਇਹਨੂੰ ਬਿਲਕੁਲ ਇਹਦੀ ਫੋਟੋ ਖਿੱਚ ਕੇ ਹੋਰ ਲੋਕਾਂ ਦੇ ਵਿੱਚ ਵੀ ਲਿਜਾ ਸਕੋ, ਇਸ ਕਾਨੂੰਨ ਨੂੰ ਆਪਣੇ ਕੋਲੇ ਲਿਖ ਕੇ ਰੱਖ ਸਕੋ। ਸੋ ਇਹ ਡਿਟੇਲ ਨਾਲ ਇਸ ਕਰਕੇ ਲਿਖਿਆ ਕਿ ਜੇਕਰ ਆਪ ਵਾਰਸ ਜਾਂ ਸ਼ਹਿ ਦੇ ਕੇ ਕਤਲ ਕਰਾ ਦੇਵੇ ਤਾਂ ਵੀ ਉਹ ਹੱਕ ਗੁਆ ਬੈਠਦਾ। ਔਰ ਇਹਦਾ ਊੜਾ ਭਾਗ ਹੈ ਇਹ, ਆੜਾ ਭਾਗ ਹੈ ਵੀ ਵਾਰਸ ਖੁਦ ਜਾਂ ਸ਼ਹਿ ਦੇ ਕੇ ਵਿਰਾਸਤ ਖਾਤਰ ਵੀ ਉਹ ਜ਼ਮੀਨ ਮੈਨੂੰ ਮਿਲ ਜੇ, ਇਸ ਗੱਲ ਖਾਤਰ ਮੁਤਵੱਫੀ ਦਾ, ਮੁਤਵੱਫੀ ਹੁੰਦਾ ਹੈਗਾ ਮਰਨ ਵਾਲਾ ਬੰਦਾ, ਤੇ ਕਿਸੇ ਹੋਰ ਵਾਰਸ ਦਾ ਕਤਲ ਕਰਾ ਦੇਵੇ, ਮੁਤਵੱਫੀ ਦਾ ਨਹੀਂ, ਉਹਨੂੰ ਐਂ ਲੱਗੇ ਵੀ ਮੈਂ ਆਪਣੇ ਭੈਣ ਭਰਾਵਾਂ ਚੋਂ ਕਿਸੇ ਦਾ ਕਤਲ ਕਰ ਦਿਆਂ ਤੇ ਉਹਦਾ ਹਿੱਸਾ ਖਤਮ ਹੋ ਜਾਊਗਾ, ਸਾਨੂੰ ਮਿਲ ਜਾਊਗਾ। ਜੇਕਰ ਇਸ ਤਰ੍ਹਾਂ ਵੀ, ਇਹ ਦੂਜੀ ਇਹਦਾ ਆੜਾ ਭਾਗ ਹੈ ਵੀ ਜੇਕਰ ਮੁਤਵੱਫੀ ਦੇ ਕਿਸੇ ਹੋਰ ਵਾਰਸ ਦਾ ਕਤਲ ਕਰ ਦੇਵੇ ਜਾਂ ਕਿਸੇ ਤੋਂ ਕਰਵਾ ਦੇਵੇ ਤਾਂ ਉਹ ਵੀ ਮਤਲਬ ਹੱਕ ਗੁਆ ਬੈਠਦਾ ਹੈ। ਸੋ ਇਹ ਦੋਨੇ ਚੀਜ਼ਾਂ ਬਹੁਤ ਮਹੱਤਵਪੂਰਨ ਹੈ। ਕਿਸੇ ਵੀ ਜਿਹੜਾ ਮੁਤਵੱਫੀ ਨੂੰ ਆਪਣੇ ਜਿਸ ਵਾਰਸ ਦੀ ਜ਼ਮੀਨ ਤੇ ਉਹਦੀ ਅੱਖ ਹੈ, ਜਿਸ ਵਾਰਸ ਦੀ ਜ਼ਮੀਨ ਤੇ ਉਹਦੀ ਮਾੜੀ ਨਿਗਾਹ ਹੈ ਵੀ ਇਹਨੂੰ ਮੈਂ ਮਾਰ ਕੇ ਜਾਂ ਇਹਦਾ ਕਤਲ ਕਰਕੇ ਉਹ ਜ਼ਮੀਨ ਮੈਂ ਲੈ ਲੂੰਗਾ, ਸੋ ਇਸ ਤਰ੍ਹਾਂ ਉਹਨੂੰ ਜ਼ਮੀਨ ਇਹ ਕਦੇ ਨਹੀਂ ਮਿਲਣੀ। ਇਹ ਜਿਹੜਾ ਹਿੰਦੂ ਵਿਰਾਸਤ ਐਕਟ ਦੀ ਧਾਰਾ 25 ਤੇ ਜਿਹੜਾ ਉਹਨੂੰ ਉਹ ਤੋਂ ਜ਼ਮੀਨ ਦਾ ਹੱਕ ਗੁਆ ਬੈਠਦਾ ਹੈ। ਔਰ ਇਹ ਤੇ ਅਸੀਂ ਸ਼ੀਰਾ ਵੀ ਬਣਾਏ ਆ ਕਿ ਕਿਸ ਤਰ੍ਹਾਂ ਉਹ ਵਿਰਾਸਤ ਜਾਣੀ, ਉਹ ਵੀ ਤੁਹਾਨੂੰ ਸਮਝਾਉਂਦੇ ਆ। ਔਰ ਜਿਹੜੀ ਇਸ ਤੋਂ ਅੱਗੇ ਹਿੰਦੂ ਵਿਰਾਸਤ ਐਕਟ, ਹਿੰਦੂ ਵਿਰਾਸਤ ਐਕਟ 1956 ਦੀ ਧਾਰਾ 26, ਇਸ ਧਾਰਾ ਤਹਿਤ ਜਿਹੜੀ ਹੈਗੀ ਹੈ, ਜੇ ਕੋਈ ਬੰਦਾ ਧਰਮ ਬਦਲ ਲੇ, ਫਰਜ਼ ਕਰੋ ਹਿੰਦੂ ਧਰਮ ਤੋਂ ਬਦਲ ਕੇ ਮੁਸਲਮਾਨ ਧਰਮ 'ਚ ਚਲਾ ਗਿਆ, ਜਾਂ ਮੁਸਲਮਾਨ ਧਰਮ ਤੋਂ ਬਦਲ ਕੇ ਹਿੰਦੂ ਧਰਮ 'ਚ ਆ ਗਿਆ, ਜਾਂ ਕਿਸੇ ਵੀ ਹੋਰ ਕੋਈ ਈਸਾਈ ਧਰਮ ਤੋਂ ਬਦਲ ਕੇ ਮਤਲਬ ਕਿਸੇ ਹੋਰ ਧਰਮ ਦੇ ਵਿੱਚ ਚਲਾ ਗਿਆ। ਸੋ ਕਿਸੇ ਵੀ ਧਰਮ 'ਚੋਂ ਬਦਲ ਕੇ ਤੁਸੀਂ ਦੂਜੇ ਧਰਮ 'ਚ ਜਾਂਦੇ ਆ, ਉਹਦੇ ਨਾਲ ਜਾਂਦੀ ਹੱਕ ਨਹੀਂ ਗਵਾਚਦਾ ਤੁਹਾਡਾ। ਕਿਸੇ ਵੀ ਵਿਅਕਤੀ ਦਾ ਧਰਮ ਬਦਲਣ ਉੱਤੇ ਕੋਈ ਵਿਅਕਤੀ ਵਿਰਾਸਤ ਹੱਕ ਨਹੀਂ ਗਵਾਉਂਦਾ। ਸੋ ਇਹ ਬਹੁਤ ਮਹੱਤਵਪੂਰਨ ਗੱਲ ਹੈ। ਸੋ ਜਿਹੜੇ ਅਖੀਰਲੇ ਚਰਨ ਦੇ ਵਿੱਚ ਸਾਡੀ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕਰਦੇ ਹਾਂ ਕਿ ਹਿੰਦੂ ਵਿਰਾਸਤ ਐਕਟ 1956 ਦੀ ਧਾਰਾ 27 ਅਧੀਨ ਜਿਹੜਾ ਵਾਰਸ ਜਿਹੜਾ ਕੋਈ ਵੀ ਹੈ, ਉਹ ਮੁਤਵੱਫੀ ਦੀ ਜਾਇਦਾਦ ਵਿੱਚੋਂ ਜਿਹੜਾ ਹੱਕ ਗਵਾ ਬੈਠੇ ਤਾਂ ਵਿਰਾਸਤ ਕਿਵੇਂ ਚੜ੍ਹਦੀ ਹੈ। ਫਰਜ਼ ਕਰ ਲਓ ਕੋਈ ਜਿਹੜਾ ਹੈਗਾ ਵਾਰਸ ਹੈ, ਉਹ ਮੁਤਵੱਫੀ ਦਾ ਕਤਲ ਕਰ ਦਿੰਦਾ, ਮੁਤਵੱਫੀ ਦਾ ਕਤਲ ਕਰਕੇ ਆਪਣਾ ਹੱਕ ਗਵਾ ਲਿਆ ਉਹਨੇ, ਔਰ ਉਸ ਹੱਕ ਗਵਾਉਣ ਤੋਂ ਬਾਅਦ ਉਹਦੇ ਬੱਚੇ 27 ਧਾਰਾ ਅਧੀਨ ਜਿਹੜੇ ਉਹਦੇ ਵਾਰਸ ਦੀ ਮੁਤਵੱਫੀ ਦੀ ਜਾਇਦਾਦ ਚੋਂ ਜਿਸ ਬੰਦੇ ਦਾ ਉਹਨਾਂ ਦੇ ਪਿਤਾ ਨੇ ਕਤਲ ਕੀਤਾ, ਉਹਨਾਂ ਦੇ ਉਸ ਬੱਚਿਆਂ ਨੂੰ ਵੀ ਉਸ ਆਪਣੇ ਦਾਦੇ ਦੀ ਜਾਂ ਆਪਣੇ ਉਸ ਵਾਰਸ ਦੀ ਮੁਤਵੱਫੀ ਦੀ ਜਾਇਦਾਦ ਚੋਂ ਹਿੱਸਾ ਨਹੀਂ ਮਿਲੇਗਾ, ਕਿਉਂਕਿ ਜਿਸ ਦਾ ਪਿਤਾ ਵੀ ਕਿਸੇ ਦਾ ਕਤਲ ਕਰਦਾ, ਉਹਦੇ ਬੱਚਿਆਂ ਨੂੰ ਵੀ ਉਹਦਾ ਕੋਈ ਬੈਨੀਫਿਟ ਨਹੀਂ ਮਿਲਦਾ। ਇਹ ਕਾਨੂੰਨ ਹੈ ਇਸ ਧਾਰਾ ਤਹਿਤ। ਸੋ ਇਹ ਗੱਲਾਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਸੋ ਵੀਡੀਓ ਦੇ ਅਖੀਰ ਦੇ ਵਿੱਚ ਵੀ ਤੁਹਾਡੇ ਨਾਲ ਜਿਹੜੀ ਆਖਰੀ ਗੱਲ ਤੋਂ ਸਾਂਝੀ ਕਰਨ ਲੱਗੇ ਹਾਂ। ਸੋ ਧਾਰਾ 27 ਤਹਿਤ ਜਿਹੜੀ ਇਹ ਤੁਹਾਡੇ ਨਾਲ ਜਿਹੜੀ ਹੈਗੀ ਹੈ, ਮਤਲਬ ਜਿਹੜੀ ਬੱਚਿਆਂ ਦਾ, ਕਿਉਂਕਿ ਬੱਚੇ ਵੀ ਆਪਣਾ ਹੱਕ ਗਵਾ ਬੈਠਦੇ ਆ। ਉਹਨਾਂ ਦਾ ਪਿਤਾ ਕਿਸੇ ਦਾ ਕਤਲ ਕਰ ਦਿੰਦਾ, ਉਹਦਾ ਮਾੜੇਪਣ ਦਾ ਉਹਨਾਂ ਦੇ ਬੱਚਿਆਂ ਨੂੰ ਵੀ ਉਸ ਮਾੜੇਪਣ ਦਾ ਅਸਰ ਪੈਂਦਾ। ਸੋ ਜਿਹੜਾ ਅਖੀਰ ਦੇ ਵਿੱਚ ਨੰਬਰ 5, ਧਾਰਾ 28 ਤਹਿਤ, ਹਿੰਦੂ ਵਿਰਾਸਤ ਐਕਟ 1956 ਦੀ ਧਾਰਾ 28 ਤਹਿਤ ਅਨੁਸਾਰ ਜਿਹੜੀ ਹੈ, ਜੇ ਕਿਸੇ ਬੰਦੇ ਨੂੰ ਕੋਈ ਬਿਮਾਰੀ ਹੈ ਕਿਸੇ ਤਰ੍ਹਾਂ ਦੀ, ਮਤਲਬ ਕੋਈ ਕੋਹੜ ਹੈ, ਕੋਈ ਹੋਰ ਤਰ੍ਹਾਂ ਦੀ ਹੈ, ਕੋਈ ਇਸ ਤਰ੍ਹਾਂ ਦੀ ਬਿਮਾਰੀ ਹੈ ਕਿ ਉਹ ਛੂਤ ਦੀ ਬਿਮਾਰੀ ਹੈ, ਕੋਈ ਵੀ ਉਹਨੂੰ ਬਿਮਾਰੀ ਹੈ, ਉਹਨੂੰ ਬਿਮਾਰੀ ਕਰਕੇ ਕਿਸੇ ਹੱਕ ਤੋਂ ਵਾਂਝਾ ਨਹੀਂ ਕੀਤਾ ਜਾ ਸਕਦਾ। ਜਾਂ ਕੋਈ ਉਹਦੀ ਕਰੂਪਤਾ, ਕੁਦਰਤੀ ਕਰੂਪਤਾ ਉਹਦੇ ਤੇ ਕੋਈ ਉਹਨੂੰ ਚਮੜੀ ਰੋਗ ਹੈ, ਕੋਈ ਉਹਨੂੰ ਹੋਰ ਹੈ, ਉਹਦਾ ਹੈਗਾ ਮਤਲਬ ਦਿੱਖ ਉਹਦੀ ਦੇਖਣ 'ਚ, ਮਤਲਬ ਉਹਦੀ ਕਰੂਪਤਾ ਹੈ ਉਹਦੇ ਚਿਹਰੇ ਤੇ। ਸੋ ਉਹਨੂੰ ਕਿਸੇ ਵੀ ਕਰੂਪਤਾ ਕਾਰਨ, ਕਿਸੇ ਵੀ ਬਿਮਾਰੀ ਕਾਰਨ, ਕਿਸੇ ਵੀ ਅਪਵਿੱਤਰਤਾ ਕਾਰਨ, ਆਪਣੇ ਸਮਾਜ ਦੇ ਵਿੱਚ ਕਈ ਵਾਰੀ ਐਂ ਗਿਣਿਆ ਜਾਂਦਾ, ਇਹ ਭ੍ਰਿਸ਼ਟ ਹੋ ਗਿਆ ਬੰਦਾ, ਇਹ ਦੂਸਰੀ ਸ਼੍ਰੇਣੀ ਦਾ, ਇਹ ਛੋਟੀ ਸ਼੍ਰੇਣੀ ਦਾ, ਇਹ ਭ੍ਰਿਸ਼ਟ ਹੈ। ਸਾਡੇ ਇਸ ਜਾਤੀ ਨਾਲ, ਇਸ ਭ੍ਰਿਸ਼ਟਤਾ ਨਾਲ, ਇਸ ਅਪਵਿੱਤਰਤਾ ਨਾਲ, ਸੋ ਜਿਹੜੀਆਂ ਇਹਦੇ ਨਾਲ ਹੱਕ ਤੋਂ ਵਾਂਝਾ ਨਹੀਂ ਕੀਤਾ ਜਾ ਸਕਦਾ। ਸੋ ਜਿਹੜਾ ਅਖੀਰ ਦੇ ਵਿੱਚ, ਲਾਸਟ ਦੇ ਵਿੱਚ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਿਹੜੀ ਵਿਧਵਾ ਮਤਲਬ ਹੈਗੀ ਆ ਦੁਬਾਰਾ ਵਿਆਹ ਕਰ ਲੈਣਾ, ਉਹਦਾ ਸ਼ੀਰਾ ਨਸਬ ਜਿਹੜਾ ਹੈਗਾ ਕੁੰਦਨ ਸਿੰਘ ਦਾ, ਕੁੰਦਨ ਸਿੰਘ ਜਿਹੜਾ ਇਹਦਾ ਬੱਚਾ ਹੈ ਮਿਹਰ ਸਿੰਘ, ਮਿਹਰ ਸਿੰਘ ਦੀ ਮੌਤ ਹੋ ਗਈ ਹੈ ਔਰ ਇਹਦੀ ਜਸਵੀਰ ਕੌਰ ਪਤਨੀ ਨੇ ਇਹਦਾ ਫਰਜ਼ ਕਰ ਲਓ ਕਤਲ ਕਰਤਾ ਮਿਹਰ ਸਿੰਘ ਦਾ। ਸੋ ਜਿਹੜਾ ਮੁਤਵੱਫੀ ਮਿਹਰ ਸਿੰਘ ਹੈ, ਇਹਦੀ ਜਾਇਦਾਦ ਚੋਂ ਜਸਵੀਰ ਕੌਰ ਨੂੰ ਕੋਈ ਹਿੱਸਾ ਨਹੀਂ ਮਿਲਣਾ। ਸੋ ਇਹ ਗੱਲ ਦਾ ਪੂਰਾ ਧਿਆਨ ਰੱਖਣਾ ਹੈ, ਕਿਉਂਕਿ ਆਪਾਂ ਕਿਸੇ ਵੀ ਵਾਰਸ ਨੂੰ, ਕੁਦਰਤੀ ਵਾਰਸ ਨੂੰ ਮਾਰ ਕੇ ਉਹਦੀ ਜਾਇਦਾਦ ਚੋਂ ਹਿੱਸਾ ਨਹੀਂ ਲੈ ਸਕਦੇ, ਇਹ ਕਾਨੂੰਨ ਹੈ। ਔਰ 2 ਨੰਬਰ ਤੇ ਜਿਹੜੀ ਸਾਡੀ ਇਹ ਵਾਰਸ ਸ਼ਹਿ ਦੇ ਕੇ ਜਿਹੜਾ ਕਤਲ ਕਰਾਉਂਦਾ, ਔਰ ਫਰਜ਼ ਕਰ ਲਓ ਇਹ ਸਰਦੂਲ ਸਿੰਘ ਹੈ, ਸਰਦੂਲ ਸਿੰਘ ਦਾ ਮੁੰਡਾ ਤਾਰਾ ਸਿੰਘ ਹੈ, ਤਾਰਾ ਸਿੰਘ ਦੀ ਮੌਤ ਹੋ ਗਈ, ਇਹਦੀ ਪਤਨੀ ਹੈ ਔਰ ਇਹਦੇ ਤਿੰਨ ਬੱਚੇ ਨੇ। ਤਿੰਨਾਂ ਬੱਚਿਆਂ ਚੋਂ ਜਗਰੂਪ ਸਿੰਘ, ਪਾਲ ਸਿੰਘ, ਛਿੰਦੀ। ਜੇਕਰ ਕਿਸੇ ਭਰਾ ਨੂੰ ਇਹ ਲੱਗੇ ਵੀ ਸਾਡੀ ਭੈਣ ਛਿੰਦੀ ਦਾ ਇਹ ਕਤਲ ਕਰਾ ਦਈਏ, ਉਹਦੀ ਜਾਇਦਾਦ ਸਾਨੂੰ ਆ ਜੇ। ਸੋ ਜੇਕਰ ਜਿਹੜਾ ਵੀ ਉਸ ਕਤਲ 'ਚ ਸ਼ਾਮਲ ਪਾਇਆ ਗਿਆ, ਉਹਦੇ ਤੇ ਮਤਲਬ ਉਹਨੂੰ ਉਸ ਜਾਇਦਾਦ 'ਚੋਂ ਹਿੱਸਾ ਨਹੀਂ ਮਿਲਣਾ। ਸੋ ਮੁਤਵੱਫੀ ਦੀ ਜਾਇਦਾਦ ਜਿਹੜੀ ਹੈਗੀ ਹੈ, ਜਾਂ ਇਹਨਾਂ 'ਚੋਂ ਕੋਈ ਵੀ ਜਿਹੜਾ ਤਿੰਨਾਂ 'ਚੋਂ ਤਾਰਾ ਸਿੰਘ ਦਾ ਕਤਲ ਕਰ ਦੇਵੇ ਮੁਤਵੱਫੀ ਦਾ, ਤਾਂ ਉਹ ਵੀ ਮਤਲਬ ਜੇ ਤਿੰਨੇ ਰਲ ਕੇ ਕਰ ਦੇਣਗੇ ਕਤਲ, ਤਾਂ ਤਿੰਨਾਂ ਨੂੰ ਜਾਇਦਾਦ 'ਚੋਂ ਹਿੱਸਾ ਨਹੀਂ ਮਿਲੂਗਾ। ਸੋ ਇਹ ਜਿਹੜਾ ਕਾਨੂੰਨ ਇਸ ਕਰਕੇ ਬਣਾਇਆ ਗਿਆ ਕਿਉਂਕਿ ਮਨੁੱਖ ਨੂੰ ਜਾਇਦਾਦ ਪਿੱਛੇ ਕੋਈ ਉਹਦਾ ਕਤਲ ਨਾ ਕਰੇ, ਔਰ ਜੇਕਰ ਕਤਲ 'ਚ ਪਾਇਆ ਜਾਂਦਾ ਹੈ, ਤਾਂ ਉਸ ਜਾਇਦਾਦ 'ਚੋਂ ਉਹਨੂੰ ਕੋਈ ਹਿੱਸਾ ਨਹੀਂ ਮਿਲਦਾ। ਆਮ ਤੌਰ ਤੇ ਵੇਖਿਆ ਜਾਂਦਾ ਹੈ ਸਮਾਜ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਦੀਆਂ ਕਿ ਬੰਦਾ ਜਾਇਦਾਦ ਦੇ ਲਾਲਚ ਵਿੱਚ ਆ ਕੇ ਉਹਨੂੰ ਐਂ ਲੱਗਦਾ ਵੀ ਦੋ ਵਾਰਸਾਂ ਦੀ ਥਾਂ ਤੇ ਜੇ ਇਕੱਲਾ ਹੀ ਹੋਵਾਂ ਤਾਂ ਮੈਨੂੰ ਵੱਧ ਹਿੱਸਾ ਆ ਜੇ, ਪਰ ਉਹ ਹਿੱਸਾ ਇਸ ਕਾਨੂੰਨ ਤਹਿਤ ਨਹੀਂ ਮਿਲਣਾ। ਇਹ ਵੀਡੀਓ ਨੂੰ ਅੱਗੇ ਬਹੁਤ ਸ਼ੇਅਰ ਕਰਨਾ ਹੈ। ਸੋ ਆਖਰ ਦੇ ਵਿੱਚ ਜਿਹੜਾ ਭਾਗ ਸਿੰਘ ਹੈਗਾ, ਇਹ ਮੁਤਵੱਫੀ ਹੈ, ਇਹ ਜਿਹੜੀ ਇਸ ਧਾਰਾ ਤਹਿਤ, 26 ਧਾਰਾ ਤਹਿਤ ਮਤਲਬ ਕੋਈ ਵੀ ਧਰਮ ਬਦਲੀ ਕਰਦਾ ਹੈ, ਜੇਕਰ ਜਿਹੜਾ ਧਰਮ ਬਦਲਣ ਤੇ 26 ਧਾਰਾ ਤਹਿਤ ਕੋਈ ਵਿਅਕਤੀ ਜੇ ਧਰਮ ਬਦਲਣ ਉੱਤੇ ਕੋਈ ਵਿਅਕਤੀ ਵਿਰਾਸਤ ਹੱਕ ਨਹੀਂ ਗਵਾਉਂਦਾ, ਸੋ ਉਹਦਾ ਵਿਰਾਸਤ ਹੱਕ ਨਹੀਂ ਗੁਆਚਦਾ। ਜਿਹੜਾ ਭਾਗ ਸਿੰਘ ਹੈ, ਇਹ ਮਰ ਚੁੱਕਾ ਹੈ, ਗਿਆਨ ਸਿੰਘ ਇਹਦਾ ਲੜਕਾ ਹੈ ਔਰ ਇੰਦਰ ਸਿੰਘ ਹੈ, ਇਹ ਇਹਦੀ ਪਤਨੀ ਹੈ। ਪਤਨੀ ਨੂੰ ਪੱਤੇ 'ਚ ਵਿਖਾਇਆ ਜਾਂਦਾ, ਇਹਨੂੰ ਕੁਰਸੀਨਾਮਾ ਕਹਿੰਦੇ ਆ, ਸ਼ੀਰਾ ਨਸਬ ਕਹਿੰਦੇ ਆ, ਜਿਹਨੂੰ ਸ਼ੀਰਾ ਨਸਬ ਮਾਲਕਾਂ, ਵੀ ਮਾਲਕਾਂ ਦਾ ਕੁਰਸੀਨਾਮਾ। ਸੋ ਗਿਆਨ ਸਿੰਘ ਤੇ ਇੰਦਰ ਸਿੰਘ ਚੋਂ ਇੰਦਰ ਸਿੰਘ ਨੇ ਆਪਣਾ ਧਰਮ ਬਦਲੀ ਕਰ ਲਿਆ। ਜੇਕਰ ਇੰਦਰ ਸਿੰਘ ਆਪਣਾ ਧਰਮ ਬਦਲੀ ਕਰਕੇ ਹਿੰਦੂ ਤੋਂ ਮੁਸਲਮਾਨ ਹੋ ਗਿਆ ਜਾਂ ਹੋਰ ਧਰਮ ਚੋਂ ਕ੍ਰਿਸਚੀਅਨ ਤੋਂ ਬਦਲ ਕੇ ਦੂਜਾ ਬਣ ਗਿਆ, ਕ੍ਰਿਸਚੀਅਨ ਬਣ ਗਿਆ, ਔਰ ਜੇਕਰ ਇਹਨੇ ਮੁਸਲਮ ਧਰਮ, ਫਰਜ਼ ਕਰ ਲਓ ਉਦਾਹਰਨ ਦੇ ਤੌਰ ਤੇ, ਇਹਨੇ ਮੁਸਲਮ ਧਰਮ ਅਪਣਾ ਲਿਆ, ਮੁਸਲਮ ਧਰਮ ਅਪਣਾਉਣ ਤੋਂ ਬਾਅਦ ਜਿਹੜਾ ਇਹਦਾ ਬੱਚਾ ਹੋਊਗਾ, ਉਹਦਾ ਨਾਂ ਇਹਨੇ ਅਬਦੁਲ ਰਸ਼ੀਦ ਰੱਖਤਾ, ਅਬਦੁਲ ਰਸ਼ੀਦ। ਔਰ ਅਬਦੁਲ ਰਸ਼ੀਦ, ਜੇਕਰ ਅਬਦੁਲ ਰਸ਼ੀਦ ਦਾ ਜਿਹੜਾ ਦਾਦਾ ਹੈ, ਉਹ ਭਾਗ ਸਿੰਘ ਹੈ, ਜਿਹੜਾ ਉਹ ਤਾਂ ਸਿਰਫ ਧਰਮ ਬਦਲਿਆ। ਅਬਦੁਲ ਰਸ਼ੀਦ ਦਾ ਦਾਦਾ ਭਾਗ ਸਿੰਘ ਹੈ। ਜੇਕਰ ਭਾਗ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਅਬਦੁਲ ਰਸ਼ੀਦ ਨੂੰ ਆਪਦੇ ਦਾਦੇ ਦੀ ਜਾਇਦਾਦ ਚੋਂ ਹਿੱਸਾ ਨਹੀਂ ਮਿਲੂਗਾ, ਕਿਉਂਕਿ ਹਿੰਦੂ ਵਿਰਾਸਤ ਐਕਟ 1956 ਦੀ ਜਿਹੜੀ ਧਾਰਾ ਹੈ, ਸੋ ਉਹਦੇ ਤਹਿਤ ਜਿਹੜਾ ਮਤਲਬ ਹੈਗਾ ਅਬਦੁਲ ਰਸ਼ੀਦ ਜਿਹੜਾ ਉਹ ਇਹਨੂੰ ਹਿੱਸਾ ਨਹੀਂ ਮਿਲੂਗਾ। ਪਰ ਜਿਹੜਾ ਬੰਦਾ ਧਰਮ ਬਦਲ ਕੇ ਗਿਆ ਹੈ, ਜਿਹੜਾ ਬੰਦਾ ਧਰਮ ਬਦਲ ਕੇ ਗਿਆ, ਇੰਦਰ ਸਿੰਘ ਜੇਕਰ ਮਰ ਜਾਵੇ, ਜਿਹੜਾ ਹੈਗਾ ਵੀ ਇਹਦੀ ਧਰਮ ਬਦਲੀ ਹੋ ਕੇ, ਤੇ ਜੇ ਇਹਨਾਂ ਚੋਂ ਇਹ ਹਿੰਦੂ ਅਬਦੁਲ ਰਸ਼ੀਦ ਹਿੰਦੂ ਧਰਮ ਨੂੰ ਗ੍ਰਹਿਣ ਕਰ ਲੇ, ਫਿਰ ਉਹ ਇਸ ਕਾਨੂੰਨ ਦੀ ਮਤਲਬ ਧਾਰਾ ਦੇ ਵਿੱਚ ਆ ਜਾਂਦਾ। ਅਬਦੁਲ ਰਸ਼ੀਦ ਦੁਬਾਰਾ ਹਿੰਦੂ ਧਰਮ ਅਪਣਾ ਕੇ ਤੇ ਦੁਬਾਰਾ ਆਪਣੇ ਭਾਗ ਸਿੰਘ ਦੀ ਜਾਇਦਾਦ ਚੋਂ ਹਿੱਸਾ ਲੈ ਸਕਦਾ। ਸੋ ਇਹ ਕਾਨੂੰਨ ਹੈ। ਔਰ ਆਖਰ ਦੇ ਵਿੱਚ ਜਿਹੜਾ ਗੱਜਣ ਸਿੰਘ ਦੀ ਪਤਨੀ, ਇਹਦੇ ਬੱਚੇ ਹੈ ਹਰਨਾਮ ਸਿੰਘ, ਕਾਲਾ ਸਿੰਘ, ਦੇਵ ਸਿੰਘ, ਤੇ ਦੇਵ ਸਿੰਘ ਜਿਹੜੇ ਦਾ ਮੁੰਡਾ ਹੈ ਹਰੀ ਸਿੰਘ। ਫਰਜ਼ ਕਰ ਲਓ ਜਿਹੜਾ ਗੱਜਣ ਸਿੰਘ ਨੂੰ ਮੁਤਵੱਫੀ, ਜਿਹੜਾ ਮਰਨ ਵਾਲਾ ਬੰਦਾ ਹੈ, ਉਹਨੂੰ ਦੇਵ ਸਿੰਘ ਨਾਂ ਦਾ ਜਿਹੜਾ ਛੋਟਾ ਬੱਚਾ ਹੈ ਤੀਜੇ ਨੰਬਰ ਤੇ, ਉਹਨੇ ਆਪਦਾ ਆਪਣੇ ਪਿਤਾ ਦਾ ਕਤਲ ਕਰਤਾ ਸੀ, ਉਹਨੇ ਜਾਇਦਾਦ ਚੋਂ ਹੱਕ ਗਵਾ ਲਿਆ ਆਪਦਾ। ਉਹਦਾ ਹੱਕ ਗੁਆਚਣ ਕਰਕੇ ਜਿਹੜਾ ਹਰੀ ਸਿੰਘ ਹੈ, ਜਿਹੜਾ ਉਹਦੀ ਔਲਾਦ ਹੈ, ਅੱਗੇ ਕਤਲ ਕਰਨ ਵਾਲੇ ਬੰਦੇ ਦੀ ਔਲਾਦ ਹੈ, ਉਹਨੂੰ ਵੀ ਉਹਦੇ ਚੋਂ ਉਹਦਾ ਆਟੋਮੈਟਿਕਲੀ ਉਹਦੇ ਬੱਚਿਆਂ ਦਾ ਹੱਕ ਆਟੋਮੈਟਿਕਲੀ, ਜਿਹੜੀ ਆਪਦੀ ਪਿਤਾ ਨੇ ਹੱਕ ਗਵਾਇਆ, ਉਸ ਗਵਾਏ ਹੱਕ ਦਾ ਉਹਦੇ ਬੱਚਿਆਂ ਦਾ ਹੱਕ ਵੀ ਗਵਾਚਦਾ ਹੈ। ਸੋ ਸਾਰੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ। ਸੋ ਅਸੀਂ ਐਤਵਾਰ ਨੂੰ ਵੀ ਲਾਈਵ ਹੁੰਦੇ ਹਾਂ 6 ਵਜੇ ਤੋਂ 7 ਵਜੇ ਤੱਕ। ਸੋ ਇਸ ਵੀਡੀਓ ਨੂੰ ਸਾਰੇ ਲੋਕਾਂ ਤੱਕ ਵੱਡੀ ਪੱਧਰ ਤੇ ਲੈ ਕੇ ਜਾਣਾ, ਤਾਂ ਜੋ ਸਮਾਜ ਦੇ ਵਿੱਚ ਜਾਇਦਾਦ ਪਿੱਛੇ ਕੋਈ ਵੀ ਕਿਸੇ ਦਾ ਕਤਲ ਨਾ ਕਰੇ, ਕੋਈ ਵੀ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਨਾ ਪਹੁੰਚਾਵੇ, ਕਿਉਂਕਿ ਮਨੁੱਖ ਦੀ ਜ਼ਿੰਦਗੀ ਸਭ ਤੋਂ ਬਹੁਤ ਕੀਮਤੀ ਹੈ। ਸੋ ਇਸ ਕਰਕੇ ਇਹ ਕਾਨੂੰਨ ਬਣਾਏ ਗਏ ਨੇ ਕਿ ਹਰ ਮਾਲਕ ਦਾ ਪੂਰੀ ਕਦਰ ਹੋਵੇ, ਉਹਦਾ ਆਦਰ ਹੋਵੇ, ਉਹਦੇ ਵਾਰਸ ਉਹਦੀ ਆਦਰ ਕਰਨ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you so much. Thank you.